ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਸੰਗਤ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਵੀਰਾਂ ਨੇ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ, ਕਿਉਂਕਿ ਇੱਥੇ ਜਿਹੜੇ ਪਹਿਲਾਂ ਪੁਰਾਣੇ ਲੀਡਰ ਜਿਨ੍ਹਾਂ ਨੇ ਧੌਣ ਜਮਾਈ ਹੋਈ ਹੈ ਇੱਥੇ, ਉਹ ਬੜੇ ਡਰਾਵੇ ਦਿੰਦੇ ਰਹੇ ਆ, ਸਾਡੇ ਵਰਕਰਾਂ ਨੂੰ ਵੀ ਡਰਾਵੇ ਦਿੰਦੇ ਰਹੇ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪੁਲਿਸ ਨੇ ਚੱਕਣਾ, ਤੁਹਾਡੇ ਤੇ ਝੂਠੇ ਪਰਚੇ ਹੋਣੇ ਆ। ਫੇਰ ਵੀ ਸਾਡੀ ਟੀਮ ਨੇ ਬੜਾ ਚੜ੍ਹਦੀ ਕਲਾ ਦਾ ਅ, ਇੱਕ ਸਬੂਤ ਦਿੱਤਾ ਤੇ ਮਹਾਰਾਜ ਨੇ, ਅਕਾਲ ਪੁਰਖ ਨੇ ਸਾਡੇ ਸਿੰਘਾਂ ਤੇ ਸਾਰੇ ਦੇ ਹੱਥ ਰੱਖਿਆ, ਕੋਈ ਡੋਲਿਆ ਨਹੀਂ। ਚੜ੍ਹਦੀ ਕਲਾ 'ਚ ਅ, ਮਤਲਬ ਇੰਨੇ ਆਮ ਆਦਮੀ ਪਾਰਟੀ ਦੇ ਜਾਂ ਹੋਰ ਅਕਾਲੀ ਦਲ ਦੇ ਬੂਥ ਨਹੀਂ ਸੀ ਜਿੰਨੇ ਸਾਡੇ ਸਿੰਘਾਂ ਨੇ ਬੂਥ ਲਵਾ ਦਿੱਤੇ। ਬੜੀ ਸਤਿਗੁਰ ਨੇ ਕਿਰਪਾ ਕੀਤੀ ਆ। ਹਰ ਤਰ੍ਹਾਂ ਦਾ ਡਰਾਵਾ ਦਿੱਤਾ ਗਿਆ, ਹਰ ਤਰੀ- ਤਰੀਕੇ ਨਾਲ ਗਲਤ ਤਰੀਕੇ ਨਾਲ ਚੱਲ ਗਏ, ਜਿਵੇਂ ਇਹਨਾਂ ਦਾ ਪੁਰਾਣਾ ਤਜਰਬਾ ਹੋ ਗਿਆ ਨਾ ਵੀ ਇਸ ਤਰੀਕੇ ਨਾਲ ਇਲੈਕਸ਼ਨ ਜਿੱਤਣੀ ਆ, ਪਰ ਬੜੀ ਕਿਰਪਾ ਵਰਤੀ ਆ ਮਹਾਰਾਜ ਦੀ, ਗੁਰੂ ਸਾਹਿਬ ਦੀ ਸ਼ਹੀਦੀ ਦਿਹਾੜੇ ਚੱਲ ਰਿਹਾ। ਇਹ ਸਭ ਤੋਂ ਵੱਡੀ ਗੱਲ ਸ਼ਹੀਦ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਅੱਜ ਕਿ ਮਹਾਰਾਜ ਅ, ਸਾਡੇ ਹਲਕੇ ਤੋਂ ਕਿਤੇ ਕਿਸੇ ਸਮੇਂ ਸਾਡੇ ਕੋਲ ਗਲਤੀਆਂ ਹੋਈਆਂ ਸੀ, ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੀ ਹੋਊਗੀ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਕਪੂਰਥਲਾ ਨਿਵਾਸੀਆਂ ਦੇ, ਜਿਨ੍ਹਾਂ ਨੇ ਐਡੀ ਵੱਡੀ ਜਿੱਤ ਨਾਲ ਆਪਣਾ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਜੀ।
ਜਿੱਥੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਉੱਥੇ ਇੱਕ ਆਜ਼ਾਦ ਉਮੀਦਵਾਰ ਨੂੰ ਲੋਕਾਂ ਨੇ ਜਿਤਾਇਆ, ਫਤਵਾ ਦਿੱਤਾ, ਕਿਸ ਤਰ੍ਹਾਂ ਲੈਂਦੇ ਹੋ ਇਸ ਚੀਜ਼?
ਹਾਂਜੀ, ਬੜਾ ਅ, ਖੁਸ਼ੀ ਵੀ ਹੁੰਦੀ ਆ। ਅਕਾਲ ਪੁਰਖ ਨੇ ਆਪ ਵਰਤਾਵਾ ਵਰਤਿਆ ਜੀ ਤੇ ਅਸੀਂ ਜੋ ਸੋਚਿਆ ਸੀ ਉਹ ਕਰਾਂਗੇ ਵੀ। ਬੜੇ ਵੱਡੇ ਪੱਧਰ ਤੇ ਇੱਕ ਭਾਈਚਾਰਕ ਸਾਂਝ ਹੋਊਗੀ ਕਪੂਰਥਲੇ ਦੇ ਵਿੱਚ, ਬਹੁਤ ਚੰਗੇ ਕਾਰਜ ਕਰਾਵਾਂਗੇ। ਨੌਜਵਾਨੀ ਜਿਹੜੀ ਗੈਂਗਵਾਰਾਂ ਦੇ ਵਿੱਚ ਜਾਂ ਨਸ਼ੇ ਦੇ ਵਿੱਚ ਵਾੜ ਦਿੱਤੀ ਹੈ, ਉਹਨਾਂ ਨੂੰ ਇਸ ਚੀਜ਼ ਚੋਂ ਕੱਢਾਂਗੇ ਤੇ ਆਪਣੇ ਅ, ਇੱਕ ਅ, ਚਲੋ ਵੀ ਚੰਗੇ ਕਾਰਜਾਂ ਲਈ ਪ੍ਰੇਰਿਤ ਕਰਾਂਗੇ ਤੇ ਨੌਜਵਾਨੀ ਬਚਾਵਾਂਗੇ ਜੀ।
ਕਿਤੇ ਨਾ ਕਿਤੇ ਹਿੰਦੂ ਭਾਈਚਾਰਾ ਜਿਹੜਾ ਵਾ ਇਸ ਦਾ ਬਹੁਤ ਜ਼ਿਆਦਾ ਅਫਸੋਸ ਸਮਝ ਲਓ ਕਰ ਰਿਹਾ ਵਾ ਕਿ ਜੇ ਅੰਮ੍ਰਿਤਪਾਲ ਸਿੰਘ ਜਿੱਤ ਗਏ ਆ, ਕਿਤੇ ਖਾਲਿਸਤਾਨ ਦੀ ਚਾਹੇ ਹਿੰਦੂ ਭਰਾਵਾਂ ਦੇ ਉੱਤੇ ਕੋਈ ਹਮਲੇ ਦੀ ਗੱਲ ਨਾ ਹੋਵੇ। ਤੇ ਇਸ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਡਰਾਇਆ ਤਾਂ ਬਹੁਤ, ਮਤਲਬ ਇਦਾਂ ਦੀਆਂ ਗੱਲਾਂ ਕਹੀਆਂ ਗਈਆਂ, ਜਿਹੜਾ ਕਿਤੇ ਨਾ ਕਿਤੇ ਥੋੜਾ ਬਹੁਤਾ ਜਿਹੜਾ ਅ, ਵੋਟ ਉਹਨਾਂ ਨੂੰ ਪਈ, ਉਹਦਾ ਕਾਰਨ ਇਹੋ ਹੀ ਬਣਿਆ ਕਿਉਂਕਿ ਲੋਕ ਡਰਾਏ ਗਏ ਆ। ਇੰਨੇ ਕੁ ਡਰਾ ਦਿੱਤੇ ਗਏ ਆ ਕਿ ਲੋਕ ਸਹਿਮੇ ਪਏ ਸੀਗੇ। ਰਾਤ ਤੱਕ ਫੋਨ ਆਉਂਦਾ ਰਿਹਾ, ਯਾਰ ਕੀ ਬਣੂਗਾ, ਕਿਉਂਕਿ ਸ- ਜਿੱਤ ਅ, ਯਕੀਨੀ ਸੀ, ਸਾਰਿਆਂ ਨੂੰ ਪਤਾ ਸੀ ਜੇ- ਮਹਾਰਾਜ ਨੇ ਕਿਰਪਾ ਕਰ ਦੇਣੀ ਹੈ ਜਿੱਤ। ਲੋਕ ਇੰਨੇ ਡਰਾ ਦਿੱਤੇ ਹੋਏ ਆ, ਪਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਇੰਨਾ ਕੁ ਵਧੀਆ ਮਾਹੌਲ ਬਣਾ ਦਾਂਗੇ, ਇਹਨਾਂ ਦੀਆਂ ਅ, ਮਤਲਬ ਸ਼- ਆਪ ਹੀ ਸ਼ਰਮ ਦੇ ਨਾਲ ਮਰ ਜਾਣਗੇ। ਦਿਨੋਂ ਦਿਨ ਸੋਚ- ਸੋਚਣਗੇ ਵੀ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਬਾਰੇ ਜਿਹੜਾ ਗੁਰੂ ਸਾਹਿਬ ਦੀ ਬਾਣੀ ਪੜ੍ਹਦਾ ਨਾ ਜੀ, ਉਹ ਕਿਸੇ ਧਰਮ ਦਾ ਮਾੜਾ ਨਹੀਂ ਸੋਚ ਸਕਦਾ। ਪੰਜਾਂ ਬਾਣੀਆਂ ਦਾ ਨਿਤਨੇਮੀ ਸਿੰਘ ਸੀਗਾ, ਜਿਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ, ਉੱਥੇ ਇੰਨੇ ਤਸੀਹੇ ਹੋਏ, ਮਾਂ ਪਿਓ ਬੱਤੀ ਸੌ ਕਿਲੋਮੀਟਰ ਤੱਕ ਅ, ਦੂਰ ਜਾ ਕੇ ਕਿੰਨੇ ਬੱਚਿਆਂ ਦੇ ਮਾਂ ਪਿਓ ਉੱਥੇ ਜਾ ਕੇ ਮੁਲਾਕਾਤਾਂ ਕਰਨ ਜਾਂਦੇ ਰਹੇ, ਕਿੰਨਾ ਖਰਚਾ ਉਹਨਾਂ ਦਾ ਹੋਇਆ। ਇੱਕ ਉਹ ਉਹਨਾਂ ਦੀਆਂ ਆਂਦਰਾਂ ਨੂੰ ਜਿਹੜੀ ਠੇਸ ਪਹੁੰਚੀ ਆ, ਉਹਦੀ ਅ, ਬਦਦੁਆ ਵੀ ਲੱਗੂਗੀ। ਉੱਤੋਂ ਇਹਨਾਂ ਨੇ ਇੰਨਾ ਕੁ ਭੰਡਿਆ, ਆਉਣ ਵਾਲੇ ਸਮੇਂ 'ਚ ਦਸ ਵੀਹ ਦਿਨਾਂ ਦੇ ਵਿੱਚ ਸਾਡਾ ਕਪੂਰਥਲਾ ਸਰਗਰਮ ਹੋ ਗਿਆ। ਵੀਹ ਤਰੀਕ ਤੋਂ ਲੈ ਕੇ ਹੁਣ ਦਸਾਂ ਦਿਨਾਂ ਦੀ ਸਾਡੀ ਮਿਹਨਤ ਸੀ, ਜਿਹਨੂੰ ਫਲ ਮਹਾਰਾਜ ਨੇ ਲਾਇਆ ਜੀ। ਤੇ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਊਗੀ। ਚੜ੍ਹਦੀ ਕਲਾ ਦਾ ਪ੍ਰਤੀਕ, ਮਤਲਬ ਚੰਗਾ ਸ- ਸਾਂਝੀ ਵਾਰਤਾ ਦਾ ਸੁਨੇਹਾ ਦੇਵਾਂਗੇ ਜੀ।
ਛੇ ਜੂਨ ਤੇ ਜਿਹੜੇ ਇਹ ਸਮਾਗਮ ਚੱਲ ਰਹੇ ਆ, ਚੁਰਾਸੀ ਦੇ ਵਿੱਚ ਜਿਹੜਾ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਦੂਸਰੇ ਪਾਸੇ ਫਰੀਦਕੋਟ ਤੋਂ ਜਿਹੜੇ ਆ ਭਾਈ ਸਰਬਜੀਤ ਸਿੰਘ ਖਾਲਸਾ, ਬੇਅੰਤ ਸਿੰਘ ਦੇ ਪੁੱਤਰ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀਗਾ, ਉਹ ਵੀ ਲੀਡ ਕੱਢ ਰਹੇ ਆ, ਸ਼ੀਟ ਕੱਢ ਰਹੇ ਆ, ਉਸ ਸੰਬੰਧ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹੋ ਕਿ ਸੰਗਤ ਦੀਆਂ ਭਾਵਨਾਵਾਂ ਜੋ ਹਾਲਾਤਾਂ ਦੇ ਵਿੱਚੋਂ ਉਹ ਆਪਣੇ ਮਾਂ ਪਿਓ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਮਾਂ ਪਿਓ ਦੁ- ਦੁਨੀਆ ਤੋਂ ਚਲੇ ਗਏ ਸੀ, ਸ਼ਹੀਦ ਹੋ ਗਏ ਭਾਈ ਬੇਅੰਤ ਸਿੰਘ ਜੀ, ਤੇ ਉਹਨਾਂ ਦੀ ਕਿੱਦਾਂ ਦਾ ਔਖਾ ਸਮਾਂ ਉਹਨਾਂ ਨੇ ਦੇਖਿਆ, ਪਰ ਅੱਜ ਉਹਨਾਂ ਨੂੰ ਉਹਨਾਂ ਦੀ ਵੀ ਅ, ਅ, ਆਤਮਾ ਨੂੰ ਸ- ਸਕੂਨ ਮਿਲਿਆ ਹੋਊਗਾ ਕਿ ਅ, ਕੌਮ ਨੇ ਕਿਤੇ ਨਾ ਕਿਤੇ ਸਾਡੀ ਅ, ਬੱਚੇ ਦਾ ਮੁੱਲ ਪਾਇਆ, ਸਾਡੇ ਅ, ਅਣਖ ਦਾ ਮੁੱਲ ਪਾਇਆ। ਤੇ ਕਿਉਂਕਿ ਉਹਨਾਂ ਨੇ ਸ਼ਹੀਦ ਬੇਅੰਤ ਸਿੰਘ ਨੇ ਲੱਥੀ ਹੋਈ ਪੱਗ ਸਿਰ ਤੇ ਰੱਖੀ ਸੀ ਕੌਮ ਦੀ, ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕਰਨਾ ਇੱਕ ਗੁਰੂ ਸਾਹਿਬ ਅ, ਨੂੰ ਮਤਲਬ ਅ, ਗੁਰੂ ਧਾਮ ਨੂੰ, ਗੁ- ਗੁਰੂ ਜੇ ਮੰਦਿਰ ਤੇ ਵੀ ਕੋਈ ਕੋਈ ਰੋੜਾ ਚਲਾਉ- ਚਲਾਉਂਦਾ ਉਹ ਵੀ ਦਿਲ ਦੁਖਦਾ, ਤੇ ਉਹਨਾਂ ਨੇ ਹਮਲਾ ਕਰਕੇ ਤੋਪਾਂ ਟੈਂਕਾਂ ਦੇ ਨਾਲ ਚੜ੍ਹ ਕੇ ਆਏ। ਇਹਨਾਂ ਦਿਨਾਂ ਦੇ ਵਿੱਚ ਅ, ਬੜਾ ਅਤਿਆਚਾਰ ਕੀਤਾ ਤੇ ਉਹ ਬਹੁਤ ਵਧੀਆ ਮੈਸੇਜ ਆਊਗਾ ਜੀ ਸ਼ਹੀਦੀ ਦਿਹਾੜੇ ਦੇ ਵਿੱਚ ਕਿ ਕੌਮ ਨੇ ਮੁੱਲ ਪਾ ਦਿੱਤਾ ਜੀ।
ਪਰ ਕਿਤੇ ਨਾ ਕਿਤੇ ਜਦੋਂ ਚੁਰਾਸੀ ਦੇ ਇਹ ਹਮਲਾਵਰ ਹੋਇਆ ਵਾ, ਅਟੈਕ ਹੋਇਆ ਵਾ, ਕਾਂਗਰਸ ਪਾਰਟੀ ਅੱਜ ਵੀ ਇਸ ਚੀਜ਼ ਦੀ ਜਿਹੜੀ ਮਾਫੀ ਮੰਗਣ ਨੂੰ ਤਿਆਰ ਨਹੀਂ, ਤੇ ਜਿਹੜੇ ਜ਼ਿਆਦਾਤਰ ਸਿੱਖ ਆ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਆ, ਕੀ ਕਹਿਣਾ ਚਾਹੁੰਦੇ?
ਇਹ ਜੀ ਅ, ਅਸ ਦੋਗਲ ਦੋਗਲੇ ਲੋਕ, ਮਾੜੀ ਸਾਡੀ ਕ- ਕਿਸਮਤ, ਜਿਹੜੇ ਇਦਾਂ ਦੇ ਅ, ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਆ ਜੀ। ਇਹ ਇਹ ਤੋਂ ਵੱਡਾ ਅਸੀਂ ਕੀ ਘਾਟਾ ਮਹਿਸੂਸ ਕਰ ਸਕਦੇ ਹਾਂ ਕਿ ਸਾਡੇ ਆਪ ਦੇ ਹੀ ਸਾਨੂੰ ਇੱਥੋਂ ਵੀ ਜੇ ਕਿਸੇ ਨੇ ਮਾਰਿਆ ਨਾ ਤਾਂ ਆਪਣੇ ਨੇ ਮਾਰਿਆ, ਕਿਸੇ ਬਗਾਨੇ ਨੇ ਸਾਨੂੰ ਗਲ ਨਹੀਂ ਲਾਇਆ। ਸਗੋਂ ਇਹ ਆਪਣੇ ਜਿਹੜੇ ਲੋਕ ਆ, ਇਹ ਅੱਜ ਤੱਕ ਮੰਨਣ 'ਚ ਅ, ਮ- ਮੰਨ- ਮ- ਮੰਨਣ 'ਚ ਨਹੀਂ ਆਉਂਦੇ ਵੀ ਇਹ ਤੇ ਕਹਿੰਦੇ ਅਸੀਂ ਕੀਤਾ ਹੀ ਕੁਝ ਨਹੀਂ ਆ, ਜਦ ਕਿ ਬੜੇ ਬੜੀ ਵੱਡੀ ਇਹਨਾਂ ਦਾ ਮੇਨ ਰੋਲ ਸੀ ਅ, ਸ਼- ਅ, ਦਰਬਾਰ ਸਾਹਿਬ ਤੇ ਹਮਲਾ ਕਰਾਉਣ ਦਾ ਜੀ।
ਲਾਸਟ ਸਵਾਲ ਜੀ, ਵਿਰਸਾ ਸਿੰਘ ਵਲਟੋਹਾ ਨੇ ਬੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੂੜ ਪ੍ਰਚਾਰ ਕੀਤਾ ਤੇ ਅੱਜ ਜਿਹੜਾ ਪੰਜਵੇਂ ਨੰਬਰ ਦੇ ਉੱਤੇ ਉਹ ਉਹਨਾਂ ਦੀ ਜ਼ਮਾਨਤ ਵੀ ਸਮਝ ਲਓ ਜ਼ਬਤ ਹੋ ਗਈ ਹੈ, ਕੀ ਕਹੋਗੇ?
ਇਹ ਅਸਲ ਹੰਕਾਰ ਜਿਹੜਾ ਨਾ ਬੰਦੇ ਨੂੰ ਲੈ ਕੇ ਬਹਿ ਜਾਂਦਾ ਜੀ। ਹੰਕਾਰ ਵੀ ਇੰਨਾ ਸਿਰ ਚੜ੍ਹ ਬੋਲਦਾ ਸੀ ਉਹਦੇ। ਮੈਨੂੰ ਵੀ ਫੋਨ ਆਇਆ ਸੀਗਾ ਕਿ ਮੇਰੀ ਮਦਦ ਕਰੋ, ਆਹ ਵਜੋ ਆ, ਸਾਡਾ ਜ਼ਮੀਰ ਇਸ ਇਸ ਦੀ ਇਜਾਜ਼ਤ ਨਹੀਂ ਦਿੱਤਾ। ਹੰਕਾਰ ਸਿਰ ਚੜ੍ਹ ਬੋਲਦਾ ਸੀ, ਉਹਦਾ ਨਤੀਜਾ ਉਹਨੂੰ ਭੁਗਤਣਾ ਪਿਆ ਜੀ।
ਭਾਈ ਅੰਮ੍ਰਿਤਪਾਲ ਨੂੰ ਲੋਕਾਂ ਨੇ ਜਿਤਾਇਆ ਕਿ ਤੁਸੀਂ ਮਦਦ ਕੀਤੀ? ਇਹ ਕੀ
ਨਹੀਂ, ਸ- ਸੰਗਤ ਨੇ ਜਿਤਾਇਆ ਉਹਨੂੰ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੰਗਤ ਦੇ ਦਿਲ ਵਿੱਚ ਮਹਾਰਾਜ ਆਪ ਵਰਤਾਵਾ ਵਰਤਿਆ ਤੇ ਭਾਈ ਸਾਹਿਬ ਨੂੰ ਹੁਣ ਛੇਤੀ ਮਹਾਰਾਜ ਕਿਰਪਾ ਕਰਨਗੇ, ਰਿਹਾ ਵੀ ਕਰਾਉਣਗੇ, ਸੰਗਤ ਹੀ ਕਰਾਊਗੀ ਜੀ।
ਕਪੂਰ ਕਪੂਰਥਲਾ ਦੇ ਵਿੱਚ ਜਿੰਨੇ ਵੀ ਸਿਆਸੀ ਲੀਡਰ ਰਹੇ ਆ, ਕਿਸੇ ਨੇ ਦਸ ਸਾਲ ਰਾਜ ਕੀਤਾ, ਕਿਸੇ ਨੇ ਵੀਹ ਸਾਲ ਕੀਤਾ, ਜਿੱਥੇ ਵੀ ਪਹਿਲਾਂ ਜਸਵੀਰ ਸਿੰਘ ਡਿੰਪਾ ਵੀ ਰਹੇ, ਅੱਜ ਤੱਕ ਕਪੂਰਥਲੇ ਦਾ ਕਿਸੇ ਨੇ ਕੁਛ ਸਵਾਰਿਆ ਨਹੀਂ।
ਅਰਦਾਸਾਂ ਬੇਨਤੀਆਂ।
ਜਦੋਂ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗੀ, ਉਹ ਜੇਲ੍ਹ ਦੇ ਵਿੱਚ ਹਨ। ਜਦੋਂ ਆਉਣਗੇ, ਪਹਿਲਾ ਮੁੱਦਾ ਕਪੂਰਥਲਾ ਵਾਸਤੇ ਕੀ ਹੋਏਗਾ? ਇਹ ਸਵਰਗ ਬਣੇਗਾ ਤੇ ਫਿਰ ਇਹ ਵੀ ਨਰਕ ਦੇ ਵਿੱਚ ਹੀ ਜਾਏਗਾ?
ਸਭ ਤੋਂ ਪਹਿਲਾਂ ਤੇ ਅਸੀਂ ਨਸ਼ਿਆਂ ਦੀ ਗੱਲ ਕੀਤੀ ਸੀ, ਨੌਜਵਾਨੀ ਸਭ ਤੋਂ ਪਹਿਲਾਂ ਬਚਾਈ ਜਾਊਗੀ ਤੇ ਹਸਪੀਟਲ ਤੇ ਐਜੂਕੇਸ਼ਨ ਦੀ ਬਹੁਤ ਵੱਡੀ ਲੋੜ ਆ। ਤੇ ਅਸੀਂ ਅ, ਪਰਿਵਾਰ ਨਾਲ ਵੀ ਗੱਲ ਕੀਤੀ ਹੋਈ ਆ, ਐਡਵੋਕੇਟਾਂ ਨਾਲ ਵੀ ਗੱਲ ਕੀਤੀ ਹੋਈ ਆ, ਖਾਰਾ ਸਾਹਿਬ ਨਾਲ ਵੀ, ਵੀ ਪਹਿਲ ਦੇ ਆਧਾਰ ਤੇ ਹਸਪੀਟਲ ਤੇ ਨਸ਼ਿਆਂ ਦਾ ਇਹ ਚੀਜ਼ਾਂ ਰੱਖਾਂਗੇ। ਬਾਅਦ ਚ ਮਹਾਰਾਜ ਕਿਰਪਾ ਜਿਵੇਂ ਜਿਵੇਂ ਸੋਝੀ ਆਊਗੀ ਚੰਗੇ ਕਾਰਜ ਕਰਾਂਗੇ, ਮਾੜਾ ਕਾਰਜ ਨਹੀਂ ਇਹਨਾਂ ਨੂੰ ਕਰਦੇ ਤੇ ਭਾਈ ਭਾਈ ਦੀ ਫੁੱਟ ਨਹੀਂ ਪਾਉਂਦੇ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਮਾਰੇ ਨਾਰੇ ਲਾ, ਓਏ ਨਾਰੇ ਲਾਉਣੇ ਸੀ ਮਾਰੇ ਨਾਰਾ ਨਾਰੇ ਨਹੀਂ ਲਾਉਣੇ,
ਨਹੀਂ
ਇੱਕ ਮਿੰਟ ਇੱਧਰ
ਨਹੀਂ, ਨਾਰੇ ਨਹੀਂ,
ਰਹਿਣ ਦੇ ਥੱਲੇ ਉਹ
ਭਾਜੀ ਦੀ ਗੱਲ ਬਿੱਲੇ ਭਾਜੀ।
ਇੱਕੋ ਮੈਸੇਜ ਆਪਾਂ ਦੇਣਾ ਵੀ ਜਿਹੜਾ ਹਨਾ ਤੁਸੀਂ ਸਵਾਲ ਕੀਤਾ ਸੀਗਾ ਵੀ ਆਹੋ ਉਹ- ਉਹਦੇ ਉਹਦੇ ਤੇ
ਰਾਣਾ ਭਾਜੀ।
ਭਾਈ ਗਾੜੀ ਆ ਜਾਓ ਬਿੱਲੇ ਭਾਜੀ, ਬਿੱਲੇ ਭਾਜੀ ਅੱਗੇ।
ਨਾਰੇ ਆ ਜਾ। ਹਾਂਜੀ, ਆ ਜਾ ਬਾਬੂ, ਆ ਜਾ।
ਬਿੱਲੇ ਭਾਜੀ, ਬਿੱਲੇ ਭਾਈ ਕਿੱਥੇ ਆ?
ਹਾਂ, ਇੱਕ
ਬਿੱਲੇ ਭਾਜੀ ਅੱਗੇ ਆਓ, ਇੱਧਰ ਆਓ ਤੁਸੀਂ, ਇੱਧਰ ਆਓ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਜਿਹੜੀ ਕਪੂਰਥਲਾ ਦੀ ਸੰਗਤ ਨੇ ਜਿਹੜਾ ਫਤਵਾ ਦਿੱਤਾ, ਬਹੁਤ ਵੱਡੀ ਮਾਰਜਨ ਨਾਲ ਜਿੱਤ ਹੋਈ ਆ। ਉਹਦੇ ਵਿੱਚ ਸਿੱਖ ਜਿਹੜਾ ਭਾਈਚਾਰਾ, ਉਹਨਾਂ ਦਾ ਤਾਂ ਫਰਜ਼ ਹੀ ਬਣਦਾ ਸੀ ਜਿਹੜਾ ਕਿ ਕੌਮ ਦੀ ਢੱਠੀ ਪੱਗ ਉਹਨਾਂ ਨੇ ਦੁਬਾਰਾ ਸਿਰ ਤੇ ਰੱਖੀ ਆ। ਤੇ ਸਭ ਤੋਂ ਵੱਧ ਧੰਨਵਾਦ ਮੈਂ ਹਿੰਦੂ ਵੀਰਾਂ ਦਾ ਕਰਦਾ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆ, ਸਾਡੇ ਨਾਲ ਵੀ ਵੀਰ ਖੜੇ ਆ ਸਾਰੇ। ਤੇ ਜਿਹੜੀ ਇੱਕ ਅਫਵਾਹ ਉਡਾਈ ਹੋਈ ਸੀ ਵੀ ਜੇ ਉਹ ਜਿੱਤ ਗਿਆ ਤਾਂ ਅੱਤਵਾਦ ਆ ਜਾਊਗਾ, ਐਦਾਂ ਹੋ ਜਾਊਗੀ, ਹਿੰਦੂਆਂ ਦੀ ਨੁਕਸਾਨ ਹੋਊਗਾ, ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਸਾਰਾ ਰਾਜਨੀਤਿਕ ਪਾਰਟੀਆਂ ਦੀ ਇਹ ਜਿਹੜਾ ਵਾ ਇੱਕ ਤੰਤਰ ਤਿਆਰ ਕੀਤਾ ਹੋਇਆ ਆਪਣੀਆਂ ਸੀਟਾਂ ਨੂੰ ਬਚਾਉਣ ਲਈ, ਆਪਣੀ ਰਾਜਗੱਦੀ ਨਾ ਹੱਥੋਂ ਨਿਕਲੇ, ਇੱਦਾਂ ਹੀ ਫੁੱਟ ਪਾ ਕੇ ਰੱਖਦੇ ਆ। ਸਾਡੇ ਕਪੂਰਥਲੇ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਆ। ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਅ, ਗੱਲ ਕੀਤੀ ਸੀ ਵੀ ਜਿਹੜੇ ਸ਼ਰਾਰਤੀ ਅਨਸਰ ਆ, ਇਹੋ ਜਿਹੇ ਅੱਤਵਾਦ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਦੂਰ ਰੱਖਿਆ ਜਾਵੇ ਕਿ ਹਿੰਦੂ ਭਾਈਚਾਰੇ ਦੇ ਵਿੱਚ ਜਿਹੜਾ ਇਹ ਖੌਫ ਪਾਇਆ ਗਿਆ, ਇਹ ਬਿਲਕੁਲ ਗਲਤ ਆ। ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰਲ ਮਿਲ ਕੇ ਜਿਹੜਾ ਵਾ ਇਹ ਕਾਰਜ ਕੀਤੇ ਜਾਣਗੇ, ਭਲਾਈ ਦੇ ਕਾਰਜ ਕੀਤੇ ਜਾਣਗੇ, ਕਿਉਂਕਿ ਜਿਹੜਾ ਸਿੱਖ ਧਰਮ ਆ ਸਰਬ ਸਾਂਝੀ ਵਾਰਤਾ ਦੀ ਗੱਲ ਕਰਦਾ। ਕਦੇ ਵੀ ਸਾਡੇ ਗੁਰੂਆਂ ਨੇ ਕਿਸੇ ਵੀ ਧਰਮ ਦੇ ਖਿਲਾਫ ਨਾ ਜੰਗ ਕੀਤੀ, ਨਾ ਸ਼ਸਤਰ ਉਠਾਏ ਆ। ਹਮੇਸ਼ਾ ਸਿੱਖ ਧਰਮ ਜ਼ੁਲਮ ਦੇ ਖਿਲਾਫ ਜੰਗਾਂ ਲੜਦਾ ਆਇਆ। ਜੇ ਕਿਤੇ ਦੇਸ਼ ਨੂੰ ਬਾਰਡਰਾਂ ਤੇ ਲੋੜ ਹੋਵੇ, ਸਭ ਤੋਂ ਵੱਧ ਜਿਹੜੇ ਸਿੱਖਾਂ ਦੇ ਮੁੰਡੇ ਆ ਉੱਥੇ ਛਾਤੀਆਂ ਤੇ ਗੋਲੀਆਂ ਖਾਂਦੇ ਆ। ਜੇ ਦੇਸ਼ ਤੇ ਕਿਤੇ ਭੀੜ ਪੈਂਦੀ ਆ ਤੇ ਸਭ ਤੋਂ ਵੱਧ ਸਿੱਖ ਧਰਮ ਵੱਲੋਂ ਲੰਗਰ ਲਾਏ ਜਾਂਦੇ ਆ। ਤੇ ਹੁਣ ਜਿੰਨੇ ਵੀ ਸਾਡੇ ਸ਼ਹਿਰ ਦੇ ਹਿੰਦੂ ਵੀਰ ਆ, ਸਾਰੇ ਸਾਨੂੰ ਸਮਰਥਨ ਕਰਦੇ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨਗੇ। ਤੇ ਨਸ਼ਿਆਂ ਦੇ ਖਿਲਾਫ ਸਾਡੇ ਹਸਪੀਟਲ, ਜਿਹੜੇ ਲੋਕ ਗਰੀਬ ਤਬਕਾ, ਸਾਡਾ ਜਿਹੜਾ ਸਰਕਾਰੀ ਹਸਪਤਾਲ ਆ ਉਹਦੀ ਬਹੁਤ ਮਾੜੀ ਹਾਲਤ ਆ, ਇਹਦਾ ਸੁਧਾਰ ਕੀਤਾ ਜਾਊਗਾ। ਇਹੋ ਜਿਹੇ ਕਾਰਜ ਕੀਤੇ ਜਾਣਗੇ ਜਿਹੜੇ ਲੋਕ ਭਲਾਈ ਦੇ ਹਿੱਤ ਦੇ ਵਿੱਚ ਹੋਣ।
ਸਰ, ਐਜੂਕੇਸ਼ਨ ਬਾਰੇ ਕੀ ਸੋਚ?
ਐਜੂਕੇਸ਼ਨ ਵੀ ਤੁਸੀਂ ਆਪਾਂ ਦੇਖਦੇ ਆ ਜੀ, ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਕਪੂਰਥਲੇ ਦਾ ਵੀ ਬਹੁਤ ਮਾੜਾ ਹਾਲ ਆ। ਤੇ ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਵਿੱਚ ਆ, ਉਹ ਕੀ ਕਰਦੇ ਲੀਡਰ ਆਪਣੇ ਫੰਡਿੰਗ ਲੈਣ ਲਈ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਵਾ ਉਹਨਾਂ ਨੂੰ ਇਹ ਉਹ ਫੰਡਿੰਗ ਕਰਦੇ ਆ, ਉਹਨਾਂ ਨੂੰ ਇਹੋ ਜਿਹੜੇ ਕੋਰਸਾਂ ਦੇ ਜਿਹੜੇ ਆ ਉਹ ਪਰਮਿਸ਼ਨਾਂ ਦਿੰਦੇ ਆ, ਜਦ ਕਿ ਜਿਹੜੇ ਗਰੀਬ ਤਬਕਾ ਉਹ ਹੋਰ ਗਰੀਬ ਹੁੰਦਾ ਜਾਂਦਾ। ਜੇ ਗਰੀਬ ਲੋਕਾਂ ਨੂੰ ਆ ਫਰੀ ਰਾਸ਼ਨ ਦੇ ਬਦਲੇ ਐਜੂਕੇਸ਼ਨ ਚੰਗੀ ਦਿੱਤੀ ਜਾਵੇ, ਇੱਥੇ ਲਾਅ ਹੋਵੇ, ਲਾਅ ਦੀਆਂ ਡਿਗਰੀਆਂ ਹੋਣ, ਸਰਕਾਰੀ ਅਦਾਰੇ ਪੈਦਾ ਕੀਤੇ ਜਾਣ। ਸਰਕਾਰੀ ਕਾਲਜਾਂ ਸਕੂਲਾਂ ਦਾ ਬਹੁਤ ਮਾੜਾ ਹਾਲ ਆ, ਇਹਨਾਂ ਨੂੰ ਉੱਚਾ ਚੱਕਿਆ ਜਾਵੇ ਤਾਂ ਗਰੀਬ ਜਿਹੜਾ ਤਬਕਾ ਅਫਸਰਸ਼ਾਹੀ ਵੱਲ ਆ ਸਕਦਾ ਜੀ।
ਧੰਨਵਾਦ।